ਕੋਈ ਗੱਲ ਨਹੀਂ, ਆਏ ਨੇ।
ਇਹਨੂੰ ਲੈ ਕੇ ਚੱਲੋ ਇਹਨੂੰ, ਬਾਓ ਇਹਨੂੰ ਗੱਡੀ 'ਚ। ਕੱਢੋ ਗੱਡੀ, ਕੱਢੋ ਆਪਣੀ, ਮੋੜੋ
ਇਹਨੇ ਤਾਂ ਹੁਣ ਪਖੰਡ।
ਇਹਨੂੰ, ਬਾਓ ਇਹਨੂੰ ਗੱਡੀ 'ਚ, ਬਾਓ ਇਹਨੂੰ।
ਤੂੰ ਬਹਿ ਨਹੀਂ ਮੁੱਕਰਨਾ ਤੇਰਾ ਤੇ ਕੋਈ।
ਗੱਡੀ ਮੋੜ ਓਏ।
ਆ ਫੋਨ ਫੜਿਓ।
ਨਹੀਂ।
ਹਾਂਜੀ।
ਅੱਜ ਤੋਂ ਬਾਅਦ ਗੁਰੂ ਸਾਹਿਬ ਬਾਰੇ ਕੋਈ ਮੈਂ ਮਾੜੇ ਚ ਨਹੀਂ।
ਨਹੀਂ ਮਹਾਰਾਜ, ਮੈਂ ਹਾਂਜੀ।
ਨਹੀਂ, ਤੇਰੀ ਵੀਡੀਓ ਨਾ ਤੂੰ ਕੀ ਕਹਿੰਦਾ ਵੀ ਮੈਂ ਦਸਮ ਪਾਤਸ਼ਾਹ
ਨਹੀਂ ਮਹਾਰਾਜ, ਮੈਂ ਤੇ ਆਖਿਆ ਮੈਂ ਸੇਵਾਦਾਰ ਹਾਂ ਤੇ ਬੈਠੇ ਹਾਂ ਤੇ ਮਹਾਰਾਜ
ਆ? ਵੀਡੀਓ ਤੂੰ ਹੀ ਕਹਿਣ ਡਿਆ ਕਿ ਮੈਂ ਕਹਿਣ ਡਿਆ ਕੁਛ?
ਆਪੋ ਮਹਾਰਾਜ ਦਸਵੇਂ ਪਾਤਸ਼ਾਹ ਥੋੜੀ ਕਹਿਣ।
ਕੋਈ ਐਡਿਟ ਤੇ ਨਹੀਂ ਆ? ਓਏ ਹੈਲੋ, ਮੇਰੀ ਗੱਲ ਧਿਆਨ ਕਰ ਦੇ।
ਨਹੀਂ ਮਹਾਰਾਜ, ਮੈਂ ਉਦਾਂ ਹੀ ਗੱਲ ਦੱਸੋ ਮਹਾਰਾਜ।
ਐਡਿਟ ਤਾਂ ਨਹੀਂ ਵੀਡੀਓ ਕੋਈ, ਨਕਲੀ ਤੇ ਨਹੀਂ ਆ?
ਨਹੀਂ ਜੀ ਮਹਾਰਾਜ।
ਅਸਲੀ ਆ ਵੀਡੀਓ?
ਹਾਂਜੀ ਹਾਂਜੀ।
ਅਸਲੀ ਆ, ਨਕਲੀ ਤੇ ਨਹੀਂ ਆ?
ਨਹੀਂ ਮਹਾਰਾਜ।
ਤੇ ਤੂੰ ਹੀ ਬੋਲਣ ਡਿਆ ਵਾ?
ਹਾਂਜੀ।
ਹਾਂ, ਤੇ ਤੂੰ ਕੀ ਬੋਲਣ ਡਿਆ ਵਾਲਾ ਵੀਡੀਓ ਵਿੱਚ?
ਮੈਂ ਇਹਦੇ ਵਿੱਚ ਇਹੋ ਹੀ ਬੋਲਿਆ ਮਹਾਰਾਜ, ਸੁਣੋ ਤੁਸੀਂ।
ਹਾਂ, ਮੈਂ ਸੁਣ ਲਿਆ ਵਾ, ਤੂੰ ਆਪਣੀ ਗੱਲ ਕਰ।
ਹਾਂ ਹਾਂਜੀ
ਤੂੰ ਕਹਿੰਦਾ ਵਾ ਵੀ ਮੈਂ ਦਸਵਾਂ ਗੁਰੂ ਆ, ਦਸਵਾਂ ਪਾਤਸ਼ਾਹ ਵਾਂ,
ਜੀ।
ਵਾਹਿ ਵਾਹਿਗੁਰੂ ਕੀ ਕਹਿੰਦਾ ਬੰਦਾ ਵਾ ਤੇ
ਤੇ ਆਹ ਨਾਲ ਤੂੰ ਇੱਕ ਨਵੀਂ ਜਿਹੜੀ ਕਹਾਣੀ ਸੁਣਾਉਣ ਡਿਆ ਵੀ ਜਿਹੜਾ ਵਾਹਿਗੁਰੂ ਆ ਉਹ ਬੰਦਾ ਵਾ ਤੇ ਜਿਹੜੀ ਬਾਣੀ ਆ ਉਹ ਜਨਾਨੀ ਆ,
ਬਾਣੀ ਜਿਹੜੀ
ਉਹ ਮਹਾਰਾਜ, ਮੈਂ ਇਹ ਸੁਰਤ ਸ਼ਬਦ ਦੀ ਮੈਂ ਗੱਲ ਇਹਨਾਂ ਨਾਲ ਕੀਤੀ, ਹੋਰ ਗੱਲ ਕੋਈ ਨਹੀਂ ਕੀਤੀ।
ਇਹ ਕਿੱਥੋਂ ਸਿੱਖਿਆ ਤੂੰ?
ਇਹ ਜਿਹੜੀ ਬਾਣੀ ਆ ਮਾਤ ਪਿਤਾ ਦੀ ਬਣੀ ਆ ਸਾਰੀ।
ਮਤਲਬ ਬਹੁਤ ਤੈਨੂੰ ਬਹੁਤ ਤੈਨੂੰ ਗਿਆਨ ਆ ਤੈਨੂੰ ਬਾਣੀ ਦਾ, ਤੇ ਤੂੰ ਇਹ ਗੱਲ ਕਹਿੰਦਾ ਵਾ ਵੀ ਜਿਹੜਾ ਵਾਹਿਗੁਰੂ ਆ ਉਹ ਉਹ ਬੰਦਾ ਵਾ, ਵਾਹਿਗੁਰੂ ਆ ਉਹ ਮਰਦ ਆ ਤੇ ਗੁਰਬਾਣੀ ਬਿਆਨ ਜਨਾਨੀ ਆ, ਉਹ ਕਿਹੜੇ ਆਧਾਰ ਤੇ ਕਹਿਣ ਡਿਆ?
ਤੇ ਨਹੀਂ ਮਹਾਰਾਜ, ਅਸੀਂ ਤਾਂ ਸੁਰਤ ਸ਼ਬਦ ਦੇ ਨਾਲ ਗੱਲ ਕਰਨ ਜਿਹੜੀ ਸੁਰਤ ਆ, ਜਾਣੀ ਕਿ ਬੰਦਾ ਜਿਹੜੀ ਆਪਾਂ ਸੁਰਤ ਆ ਜਿਹੜੀ ਮਹਾਰਾਜ।
ਪਰ ਜਿਹੜਾ ਐਗਜ਼ਾਮਪਲ ਤੂੰ ਦੇ ਰਿਹਾ, ਜਿਹੜਾ ਐਗਜ਼ਾਮਪਲ ਦੇ ਰਿਹਾ ਤੂੰ ਬਾਣੀ ਦਾ, ਉਹਨਾਂ ਤੋਂ ਕਿੱਦਾਂ ਸਾਬਤ ਕਰਦਾ ਇਹ ਗੱਲ ਵੀ ਵਾਹਿਗੁਰੂ ਸ਼ਬਦ ਜਿਹੜਾ ਵਾ ਉਹ ਬੰਦਾ ਵਾ ਤੇ ਜਿਹੜੀ ਬਾਣੀ ਆ ਉਹ ਲੇਡੀਜ਼ ਆ, ਫੀਮੇਲ ਆ?
ਹਾਂਜੀ ਮਹਾਰਾਜ ਜੀ, ਜਿਹੜੀ ਸੁਰਤ ਆ, ਜਿਹੜੀ ਸੁਰਤ ਬੰਦੇ ਦੇ ਅੰਦਰ ਚੱਲਣ ਡਈ ਆ, ਉਹਨੂੰ ਕਹਿੰਦੇ ਮਾਤ ਪਿਤਾ।
ਹੂੰ ਕਿੱਥੇ ਅੱਜ ਤੱਕ ਗੁਰਬਾਣੀ 'ਚ ਕਿੱਥੇ ਕਿਤੇ ਕੋਡ ਹੋਇਆ ਵਾ?
ਤੇ ਪਿਤਾ ਜਿਹੜਾ ਵਾਹਿਗੁਰੂ ਜਿਹੜਾ ਵਾ ਉਹ।
ਅੱਛਾ, ਜਿਹੜਾ ਤੂੰ ਕਹਿੰਦਾ ਵਾ ਵੀ ਮੈਂ ਗੁਰੂ ਗੋਬਿੰਦ ਸਿੰਘ ਆ ਤੇ ਜਿਹੜੇ ਚਾਰ ਮੇਰੇ ਮੁੰਡੇ ਆ ਉਹ ਸਾਹਿਬਜ਼ਾਦੇ ਆ,
ਮਹਾਰਾਜ ਜੀ ਵੇਖੋ, ਜਿਹੜੇ ਬੱਚੇ ਜਿਹੜੇ ਬੱਚੇ ਵੇਖੋ ਹੁੰਦੇ ਜਿਹੜੇ ਮਾਂ
ਤੂੰ ਕਹਿੰਦਾ ਵਾ ਕਿ ਨਹੀਂ?
ਓਏ ਹਾਂ,
ਦਾ, ਜਿਨ੍ਹਾਂ ਨੇ ਧਰਤੀ ਦੇ ਵਿੱਚ ਆਣ ਕੇ ਮਾਂ ਪਿਓ ਨੂੰ ਸੇਵਾ ਕਰਨੀ ਨਾ, ਉਹ ਮਹਾਰਾਜ ਰੱਬ ਦੇ ਬੱਚੇ ਹੁੰਦੇ ਉਹ।
ਹਾਂ, ਤੂੰ ਇਹ ਗੱਲ ਦੀ ਗੱਲ ਕਰ ਵੀ ਤੂੰ ਇਹ ਗੱਲ ਕਹਿੰਦਾ ਵਾ ਵੀ ਜਿਹੜੇ ਸਾਹਿਬਜ਼ਾਦੇ ਨੇ, ਉਹ ਜਿਹੜੇ ਤੇਰੇ ਬੇ- ਬੇਟੇ ਆ, ਚਾਰ ਬੇਟੇ ਤੇਰੇ
ਉਹਨਾਂ ਸਾਡੀ ਸਾਡੀ ਸੇਵਾ। ਹਾਂਜੀ
ਮੋਨੇ ਕੋ ਨਹੀਂ ਸਰ।
ਮੋਨੇ ਕੋ ਨੇ ਉਹ, ਠੀਕ ਆ, ਮਿਹਨਤ ਕਰ- ਕਰਨ ਆਪਣੀ ਕਿਰਤ ਕਮਾਈ, ਮੈਂ ਕਿਰਤ ਕਮਾਈ ਤੇ ਨਹੀਂ ਲੈਣ ਆਇਆ ਉਹਨਾਂ ਦੀ।
ਮਹਾਰਾਜ, ਮੋਨੇ ਕੋਨੇ ਉਹ ਕੰਮ ਕਰਨ ਦਾ, ਕਿਰਤ ਕਮਾਈਆਂ ਕਰਾਉਣ ਦਾ ਤਾਂ ਮੈਂ। ਹਾਂਜੀ ਜੀ
ਮੈਨੂੰ ਇਹ ਦੱਸ ਵੀ ਤੂੰ ਇਹ ਗੱਲ ਕਹਿੰਦਾ ਵੀ ਉਹ ਜਿਹੜੇ ਚਾਰ ਬੱਚੇ ਆ ਉਹ ਮੇਰੇ ਸਾਹਿਬਜ਼ਾਦੇ ਆ, ਵੀ ਉਹ ਸਾਹਿਬਜ਼ਾਦੇ ਆ ਮੇਰੇ ਤੇ ਮੈਂ ਦਸਵੇਂ ਪਾਤਸ਼ਾਹ ਵਾਂ।
ਜੀ ਮਹਾਰਾਜ, ਸਾਡੇ ਤੇ ਅਸੀਂ ਤੇ ਬੱਚੇ ਜਿੰਨੇ ਵੀ ਤੁਸੀਂ ਤੁਹਾਡੇ ਬੱਚੇ ਉਹਨਾਂ ਕੋਲ ਵੀ ਸਾਹਿਬ ਹੀ ਆ ਤੁਹਾਡੇ, ਸਾਡੇ ਸਾਹਿਬਜ਼ਾਦੇ ਨਹੀਂ ਹੋਣੇ?
ਤੂੰ ਇਹ ਗੱਲ ਕਹਿ ਵੀ ਤੂੰ ਨਹੀਂ, ਸਾਡੇ ਸਾਹਿਬਜ਼ਾਦੇ ਨਹੀਂ ਆ, ਸਾਡੇ ਸਾਹਿਬਜ਼ਾਦੇ ਤਾਂ ਹੋਣਗੇ ਕਿ ਜੇ ਉਹ ਸਾਹਿਬਜ਼ਾਦਾ ਰੂਪ ਵਰਗੇ ਹੋਣਗੇ, ਤੇ ਜਿਸ ਤਰ੍ਹਾਂ ਸਾਹਿਬਜ਼ਾਦਾ ਰੂਪ ਆ ਪਾਏ ਆ ਬਾਣੇ ਨੀਲੇ।
ਕਿਉਂ ਨਹੀਂ ਮਹਾਰਾਜ ਜੀ? ਮਹਾਰਾਜ ਰੂਪ ਵਰਗੇ ਜਦੋਂ ਉਹਨਾਂ ਨੇ ਖਾਣਾ ਪੀਣਾ ਕੋਈ ਨਹੀਂ ਮਹਾਰਾਜ।
ਗੱਲ ਸੁਣ ਮੇਰੀ ਓਏ, ਬੰਦਿਆਂ ਨੂੰ ਗੱਲ ਸੁਣ ਮੇਰੀ।
ਚਲ ਮਹਾਰਾਜ, ਮਹਾਰਾਜ ਮੈਨੂੰ ਅਸੀਂ ਵੀ ਤੁਹਾਨੂੰ ਜੀ ਕਰਨਾ, ਅਸੀਂ ਤੁਹਾਨੂੰ ਮਾੜਾ ਕਰਨਾ
ਮੈਂ ਤੈਨੂੰ ਜੀ ਜੀ ਕਰਨ ਡਿਆ ਨਾ, ਦਾ ਮਤਲਬ ਇਹ ਨਹੀਂ ਆ ਵੀ ਮੈਂ ਬੜਾ ਚੰਗਾ ਵਾਂ। ਚੰਗਾ ਚੁੰਗਾ ਨਹੀਂ ਹੈਗਾ ਮੈਂ, ਮੈਂ ਬਹੁਤ ਜ਼ਿਆਦਾ ਮਾੜਾ ਗੁਰੂ ਦੇ ਮਾਮਲੇ 'ਚ।
ਨਹੀਂ ਤੇ ਅਸੀਂ ਕੀ ਮਾੜਾ ਕੀਤਾ ਮਹਾਰਾਜ?
ਜਿੱਥੇ ਗੱਲ ਗੁਰੂ ਦੀ ਆ ਗਈ ਨਾ, ਉੱਥੇ ਮੈਂ ਕੋਈ ਨਹੀਂ ਮਿਲਣਾ। ਕੌਣ ਆ ਤੂੰ, ਕੌਣ ਨਹੀਂ ਆ, ਮੈਨੂੰ ਇਹਦਾ ਮਤਲਬ ਨਹੀਂ ਆ।
ਨਹੀਂ ਮਹਾਰਾਜ, ਅਸੀਂ ਤੁਹਾਨੂੰ ਆਖਿਆ।
ਤੂੰ ਇੱਕ ਮੋਨੇ ਕੋਨੇ ਤੇਰੇ ਬੱਚੇ ਆ, ਤੂੰ ਇਹ ਗੱਲ ਕਹਿਣਾ ਵੀ ਉਹ ਸਾਹਿਬਜ਼ਾਦਿਆਂ ਦਾ ਰੂਪ ਆ,
ਹਾਂਜੀ ਮਹਾਰਾਜ, ਮੈਂ ਇਹ ਗੱਲ ਨਹੀਂ, ਮੇਰੀ ਸੁਣੋ ਗੱਲ, ਮੇਰੇ ਬੱਚੇ ਮੈਨੂੰ ਆ ਭਾਊ ਸੁੱਖ ਦੇਣ ਡਏ, ਮੇਰੇ ਬੱਚੇ ਮਿਹਨਤ ਕਰ ਤੇ ਮਿਹਨਤ ਕਰਨ ਡੇ, ਕਮਾਈਆਂ ਕਰਨ ਡੇ, ਸਾਨੂੰ ਅਜੇ ਤੱਕ ਉਹਨਾਂ ਬੋਲ ਨਹੀਂ ਨਾ ਕੋਈ ਮਾੜਾ ਕੀਤਾ, ਅੱਜ ਕਮਾਈਆਂ ਕਰਨ ਡੇ।
ਪਰ ਉਹ ਸਾਹਿਬਜ਼ਾਦਾ ਰੂਪ ਆ।
ਸਾਹਿਬਜ਼ਾਦਾ ਰੂਪ ਆ ਉਹ ਕਿਹੜੇ ਹਿਸਾਬ ਨਾਲ
ਉਹ ਵੀ ਰੂਪ ਜੇ ਮਹਾਰਾਜ ਦੀ ਕਿਰਪਾ ਕੀਤਾ ਬਣ ਜਾਣਗੇ
ਉਹ ਤਾਂ ਦਸ ਅੱਗੇ ਆ ਗਈ ਨਾ ਭਾਈ ਨੂੰ ਦੱਸ, ਮੈਂ ਰਿਕਾਰਡ ਕਰਦਾ
ਸਾਹਿਬਜ਼ਾਦਾ ਰੂਪ ਕਿਸ ਤਰ੍ਹਾਂ ਬਣ ਜਾਣਗੇ? ਉਹ ਮੋਨੇ ਕੋਨੇ
ਮਹਾਰਾਜ। ਉਹ
ਦੱਸ।
ਉਹ ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ ਬਣ ਜਾਣਗੇ?
ਆ ਛੱਡ ਦੇ।
ਚਲੋ ਨਾ ਬਣ ਕੇ ਮਹਾਰਾਜ ਜੀ ਤਾਂ ਉਹਨਾਂ ਦੇ ਰੂਪ ਤੇ ਹੋਣਗੇ ਨਾ।
ਕਿਉਂ ਫਿਰ ਤੂੰ ਕਿੱਦਾਂ ਕਹਿ ਦੇਂਗਾ ਵੀ ਉਹ ਬਣ ਗਿਆ?
ਮੈਂ ਕਦੋਂ ਆਖਿਆ ਮਹਾਰਾਜ?
ਤੂੰ ਆ ਵੀਡੀਓ ਕਹਿਣ ਤੇ ਡਿਆ ਵਾ। ਕੀ ਕਹਿੰਦਾ ਇਹ?
ਇਹ ਆਂਦਾ ਵਾ ਵੀ ਇਹ ਇਹ ਇਹਨੇ ਇਹ ਗੱਲ ਆਖੀ ਆ,
ਅੱਗੇ ਆ, ਉੱਥੇ ਕਰ।
ਇੱਥੇ ਆ, ਛੱਡ ਦੇ, ਇੱਥੇ ਆ ਜਾ। ਹਾਂ
ਇਹ ਆਂਦਾ ਵਾ ਵੀ ਮੈਂ ਸਾਹਿਬ ਗੁਰੂ ਇਸ ਯੁੱਗ ਦਾ, ਤੇ ਮੈਂ ਜੇ ਸ਼ਕਤੀ ਮਾਰ ਕੇ ਤੇ ਖੰਡਾ ਬਾਟਾ ਤਿਆਰ ਕਰਕੇ ਆ
ਹਾਂ ਹਾਂ ਤਾਂ ਨਾ ਕਰ।
ਤਾਂ
ਤਰਪਾਲਾਂ ਲਾਈਆਂ ਨਾ ਮਹਾਰਾਜ, ਕਹਿੰਦਾ ਵੀ ਇਹ ਹੇਮਕੁੰਡ ਸਾਹਿਬ ਬਣਾਇਆ।
ਹਾਂ
ਤੇ ਵੀਡੀਓ ਵਿੱਚ ਮੈਂ ਬੋਲਣ ਵੀ ਦਿਆਂ, ਮੈਂ ਕਿਹਾ ਵੀ ਆ
ਕੱਢੀ ਵੀਡੀਓ ਕੱਢ। ਨਹੀਂ, ਆਹ ਛੋਟੀ ਕਲਿੱਪ ਹੈ ਨਾ, ਸਾਰੀ ਕੱਢ।
ਇਹ ਬਾਬਾ ਜੀ ਅਸੀਂ ਤਾਂ ਤੰਬੂ ਲਾਇਆ ਵਾ, ਤੰਬੂ ਲੱਗਾ ਸਾਡਾ, ਤੰਬੂ ਦੇ ਵਿੱਚ ਬੈਠੇ ਅਸੀਂ, ਇੱਥੇ ਆਣ ਕੇ ਸੇਵਾ ਕਰਨ ਦੇ ਲੋਕਾਂ ਦੀ ਭਾਊ।
ਮੇਰੀ ਸੁਣ ਬੰਦੇ ਦੇ ਪੁੱਤਾਂ ਨੂੰ ਗੱਲ, ਤੰਬੂ ਲਾ, ਕਿਰਤ ਕਰ, ਸਾਨੂੰ ਕੋਈ ਮੁਸ਼ਕਲ ਨਹੀਂ।
ਦੱਸੋ। ਹਾਂਜੀ
ਪਰ ਜਿਹੜੀ ਤੂੰ ਗੱਲ ਕਹਿਣਾ ਨਾ ਆਹ ਵਾਲੀ, ਜੇ ਤੇ ਤੂੰ ਪਹਿਲਾਂ ਕਹੀ ਆ, ਗਲਤੀ ਨਾਲ ਕਹੀ ਆ, ਜਾਣੇ ਕਹੀ, ਸਾਨੂੰ ਨਹੀਂ ਮਤਲਬ, ਉਹਨੂੰ ਕਰਦੇ ਉੱਥੇ ਬੰਦ।
ਹਾਂਜੀ
ਤੇ ਜੇ ਤੂੰ
ਬੰਦੀ ਆ ਮਹਾਰਾਜ, ਅਸੀਂ ਕੀ ਕਰ,
ਮਾਫੀ ਮੰਗ ਜਥੇਦਾਰ, ਗਲਤੀ
ਇਹ ਗੱਲ ਕਹਿਣਾ ਵਾ,
ਸਾਡੀ
ਮਾਫੀ ਹੋ ਗਈ
ਜੇ ਤੂੰ ਇਹ ਗੱਲ ਮੇਰੇ ਕੋਲ
ਮਾਫੀ ਮਹਾਰਾਜ, ਮਾਫੀ ਮੰਗਦੇ ਅਸੀਂ ਤੇ ਸਾਨੂੰ ਕਿਹੜੀ ਗੱਲ
ਬਾਬੇ ਨੂੰ ਗੱਲ।
ਨਹੀਂ ਮੰਗਣੀ, ਮੇਰੇ ਕੋਲ ਨਹੀਂ ਮੰਗਣੀ, ਮਾਫੀ ਮੰਗਣੀ ਗੁਰੂ ਕੋਲੋਂ।
ਆਹੋ।
ਤੇ ਦੂਜੀ ਗੱਲ, ਜੇ ਤੂੰ ਇਹ ਗੱਲ ਸੋਚਦਾ ਵਾ ਵੀ ਅੱਜ ਇਹ ਆਏ ਆ ਚਲ ਗਏ ਆ ਤੇ ਮੁੜ ਕੇ ਮੈਂ ਫੇਰ ਉਹ ਗੱਲ ਕਰੂੰਗਾ, ਤੇ ਤੇਰਾ ਬਹੁਤ ਵੱਡਾ ਭੁਲੇਖਾ ਹੀ। ਅੱਜ ਅਸੀਂ ਆਏ ਤੈਨੂੰ ਸਮਝਾਉਣ, ਨਾਲ ਆਇਆ ਪ੍ਰਸ਼ਾਸਨ, ਮੁੜ ਕੇ ਪ੍ਰਸ਼ਾਸਨ ਨੇ ਸਾਡੀ ਨਹੀਂ ਹੋਣਾ, ਪ੍ਰਸ਼ਾਸਨ ਮੁੜ ਕੇ ਸਾਡੇ ਆ ਲਾਊ ਸਾਨੂੰ ਲੈਣ ਵਾਸਤੇ।
ਸੱਤ ਵਜੇ ਮਹਾਰਾਜ, ਸੱਤ ਮਹਾਰਾਜ ਜੀ ਮਹਾਰਾਜ,
ਹਾਂ, ਇਹੋ ਜਿਹਾ ਸਮਾਧੀ ਲਵਾਂ ਨਾ ਤੇਰੀ, ਤੂੰ
ਸੱਤ ਸੱਤ
ਅੱਜ ਤੋਂ ਬਾਅਦ ਬਾਬਾ ਜੀ ਗੜੀ ਹੱਥ ਜੋੜ ਕੇ
ਯਾਦ ਕਰੇਂਗਾ।
ਮਹਾਰਾਜ। ਅਸੀਂ ਅਸੀਂ ਜੋੜਨੇ ਤੇ
ਸੰਗਤ ਹੁੰਦੀ ਆ, ਇਹਨਾਂ ਸੰਗਤ ਜੋੜੋ।
ਤੂੰ ਇਹ ਗੱਲ ਬਾਣੀ ਪੜ੍ਹਦਾ ਨਾ, ਬਾਣੀ ਪੜ੍ਹ, ਤੂੰ ਮੇਰੀ ਗੱਲ ਸੁਣ, ਬਾਣੀ ਪੜ੍ਹ, ਬਾਣੀ ਪੜ੍ਹ, ਬਾਣੀ ਪੜ੍ਹ, ਬੰਦੇ ਦੇ ਪੁੱਤਾਂ ਨੂੰ ਬਾਣੀ ਪੜ੍ਹ।
ਅਸੀਂ ਇਹਨਾਂ ਨੂੰ ਵੀ ਰੂਪ ਹੀ ਸਮਝਦੇ ਹਾਂ ਮਹਾਰਾਜ। ਅਸੀਂ ਤੁਹਾਨੂੰ ਵੀ ਰੱਬ ਹੀ ਦਾ ਰੂਪ ਸਮਝਦੇ। ਸੁਣੋ ਮੇਰੀ ਗੱਲ, ਤੁਸੀਂ ਰੱਬ ਵਾਲੇ ਨਾ, ਅਸੀਂ ਬੰਦਿਆਂ ਨੂੰ ਰੱਬ ਸਮਝਦੇ ਅਸੀਂ, ਤੁਹਾਨੂੰ ਵੀ ਰੱਬ ਹੀ ਸਮਝਦੇ ਅਸੀਂ। ਤੇ ਤੁਸੀਂ ਰੱਬ ਆ ਜੇ ਰੱਬ ਹੀ ਸਾਡੇ ਕੋਲ ਤੁਸੀਂ ਆਏ, ਤੁਹਾਨੂੰ ਵੀ ਰੱਬ ਹੀ ਸਮਝਦਾ।
ਮੈਂ ਨਹੀਂ ਰੱਬ। ਫਿਰ ਕੇਸ ਰੱਖੇ ਉਹਨਾਂ ਨੇ, ਰੱਖੇ ਕਿ ਨਹੀਂ?
ਮਹਾਰਾਜ ਕੇਸ ਉਹਨਾਂ ਮਿਹਨਤ ਕਰਾਉਂਦੇ ਮੈਂ ਨਹੀਂ ਅਜੇ ਕਟਾਏ ਕੱਟੇ ਨਾ
ਤੇ ਫਿਰ ਤੂੰ ਉਹਨੂੰ ਕਿੱਦਾਂ ਸਾਹਿਬਜ਼ਾਦਾ ਖੜਾ ਕਰਨ ਡਿਆ?
ਮਹਾਰਾਜ। ਮੈਂ
ਮਹਾਰਾਜ ਨੇ ਤੇ ਇਹ ਗੱਲ ਕਹੀ ਵੀ ਬਿਨਾਂ ਸ਼ਸਤਰ ਕੇਸ ਦੇਹੁ ਨਾ ਦਦਾਰੇ, ਤੇ ਮੈਂ ਤੇ ਸ਼ਸਤਰਾਂ ਦੇ ਕੇਸਾਂ ਦੇ ਬਿਨਾਂ ਦਦਾਰ ਹੀ ਦਿੰਦਾ, ਤੇ ਸਾਹਿਬਜ਼ਾਦਾ ਰੂਪ ਕਿੱਥੋਂ ਬਣ ਜਾਣਗੇ ਉਹ? ਬਾਬਾ ਫਤਿਹ ਸਿੰਘ ਜਿਹੜਾ ਸੀਗਾ ਉਹਦਾ ਰੂਪ ਬੱਚੇ ਬਣ ਜਾਣਗੇ ਜਿਹੜੇ ਤੇਰੇ ਬੱਚੇ ਮੋਨੇ ਘੋਨੇ ਆ?
ਮਹਾਰਾਜ ਇਹ ਕਿਰਪਾ ਜੋ ਸੱਚੇ ਪਾਤਸ਼ਾਹ ਕੀਤਾ ਨਾ ਕੀ ਕੋ ਕਰ ਦੇਣਾ ਹਰ ਕਿਤੇ।
ਤਾਂ ਜਦੋਂ ਉਹ ਕਿਰਪਾ ਹੋਊ ਨਾ, ਜਦੋਂ ਉਹ ਬਾਣੇ 'ਚ ਹੋਣਗੇ, ਫੇਰ ਕਈਆਂ ਨੂੰ ਸਾਹਿਬਜ਼ਾਦੇ ਅਸੀਂ ਵੀ ਕਵਾਂਗੇ, ਕਿਉਂਕਿ ਫਿਰ
ਹਾਂ ਹਾਂਜੀ,
ਅੱਛਾ, ਇੱਕ ਇੱਕ
ਬਣਦਾ ਵਾ,
ਸੱਚੇ ਪਾਤਸ਼ਾਹ ਪਤਾ ਨਹੀਂ ਕਿੱਦਣ
ਇੱਕ ਗੱਲ ਇਹ ਵੀ ਨਾ,
ਫਿਰ ਬਣਦਾ ਵਾ।
ਉਹਨਾਂ ਨੇ ਬਣ ਜਾਣਾ, ਹੁਣ ਵੀ ਬਣ ਜਾਣਾ, ਪਤਾ ਨਹੀਂ ਕਿੱਦਣ
ਦਸਵੇਂ ਗੁਰੂ ਦਾ ਇਹ ਕਹਿੰਦਾ ਹੈ,
ਪਰ
ਉਹਨਾਂ ਨੇ ਤਿਆਰੀ ਕਰਨੀ
ਕਹਿੰਦਾ ਸੀ ਦਸਵੇਂ ਗੁਰੂ ਦਾ।
ਤੈਨੂੰ ਅਸੀਂ ਬੰਦੇ ਦਾ ਪੁੱਤ ਬਣਾਉਣਾ ਹੀ ਹੁਣ ਤੈਨੂੰ।
ਹਾਂ ਆ ਬੰਦਾ
ਦਾੜੇ ਦਾੜੇ ਮੁੱਛ ਵੀ ਰੱਖਣ ਦੇ ਮਹਾਰਾਜ।
ਤੂੰ ਹਟ ਜਾ, ਹਟ ਜਾ।
ਸਾਡੇ ਮਹਾਰਾਜ ਅਸੀਂ ਤੁਹਾਨੂੰ ਆਖਿਆ ਤੁਹਾਡੇ ਨਾਲ ਵਚਨ ਕਰਨੇ ਕੋਈ।
ਮਾਫੀ ਮੰਗਾਓ।
ਅੱਜ ਅਸੀਂ ਤੇਰੇ ਕੋਲ ਆਏ ਬੜੇ ਪ੍ਰੇਮ ਪਿਆਰ ਨਾਲ ਪਹਿਲੀ ਵਾਰੀ।
ਇਹਨੇ ਬਾਬਾ ਜੀ ਕਿ ਕਹਿੰਦਾ ਵੀ ਇਹ ਵੱਡੀ
ਕਿੱਥੇ ਆ ਵੀਡੀਓ?
ਇਹਨਾਂ ਨੇ ਗੱਲ ਕੀਤੀ,
ਤੋਂ ਵੱਡੀ ਵੱਡੀ
ਤੂੰ ਅੰਨਾ ਵਾ ਵੀ ਜਿਹੜੀ ਮਰਜ਼ੀ ਜਥੇਬੰਦੀ ਤੇ ਜਿਹੜੀ ਮਰਜ਼ੀ ਟਕਸਾਲ ਬੁਲਾ ਲਾ, ਮੈਂ ਨੀ ਡਰਦਾ ਕਿਸੇ ਕੋਲੋਂ।
ਮੈਂ ਇਹਨਾਂ ਦੇ ਮਹਾਰਾਜ ਮੈਂ
ਦੱਸ ਹੁਣ
ਟਕਸਾਲਾਂ ਵਾਲਾ ਕੀ ਕਹਿੰਦਾ ਸੀ?
ਮੈਂ
ਆ ਗਏ ਅਸੀਂ,
ਟਕਸਾਲਾਂ
ਕੋਈ ਨਹੀਂ ਆਖੀ,
ਇਹ ਆ ਵੇਖੋ,
ਅਸੀਂ ਆ ਗਏ, ਦੱਸ
ਰੋਜਾ ਬੋਲ ਲੈਂਦੇ ਭਾਜੀ।
ਜੀ ਆਇਆਂ ਨੂੰ ਚਾਹ ਛਕੋ ਮਹਾਰਾਜ।
ਤੈਨੂੰ ਛਕਾਉਣੇ ਚਾ
ਨਹੀਂ, ਟਕਸਾਲਾਂ ਬਾਰੇ ਕੀ ਕਹਿਣ ਡੇ ਸੀ?
ਮੈਂ ਜੇ ਤੁਸੀਂ ਆ ਗਏ ਜੇ ਮੈਂ ਤੁਹਾਨੂੰ ਕੋਈ ਮਾੜਾ ਬੋਲਣ ਦਾ
ਕਹਿੰਦਾ ਵੱਡੀ ਤੋਂ ਵੱਡੀ ਟਕਸਾਲ ਆ ਜੇ ਮੈਂ ਸਿੱਧ ਕਰਕੇ ਵਿਖਾ ਦੂੰਗਾ।
ਕੀ ਸਿੱਧ ਕਰਕੇ ਵਿਖਾ, ਕੀ ਆਖਿਆ ਦੱਸੋ, ਬੋਲੋ
ਕੀ ਸਿੱਧ ਕਰ ਦੂੰਗਾ?
ਉਹ ਚੁੱਪ ਏ,
ਜੀ ਮਹਾਰਾਜ। ਨਹੀਂ ਮਹਾਰਾਜ ਮੈਂ ਆਖਿਆ ਕੋਈ ਨਹੀਂ, ਉਹ ਜਾਣ ਕੇ ਆਖਣ
ਕਿਉਂ ਨਹੀਂ ਵੀਡੀਓ ਆ ਗਈ ਸਾਡੇ ਕੋਲ?
ਦਿਮਾਗ ਥੋੜੀ ਖਰਾਬ ਆ।
ਸਾਡੇ ਤੁਹਾਨੂੰ
ਇੱਕ ਮਿੰਟ ਖਲੋਇਆ ਓਏ, ਹੈਲੋ ਓਏ,
ਓਏ ਬੋਲਣਾ ਹਟ ਤੂੰ
ਇਹ ਸਾਡੇ
ਤੂੰ
ਜਰਾ।
ਆਪਦੇ ਘਰ ਦੇ ਜੀ ਆਏ
ਬੋਲਣਾ ਨਹੀਂ, ਬੋਲਣਾ ਬਾਬਾ ਜੀ ਮਾਫ ਕਰ।
ਇੱਧਰ ਮੂੰਹ ਕਰ। ਇੱਕ ਗੱਲ ਆ ਮੂੰਹ ਰੂਪੀ ਵੀ ਝੂਠ ਹੋ ਸਕਦੀ ਆ, ਆ ਤਾਂ ਨੀ ਝੂਠ ਬੋਲਦੀ ਵੀਡੀਓ, ਝੂਠ ਤਾਂ ਨਹੀਂ ਬੋਲਦੀ ਨਾ?
ਜੀ ਜੀ। ਤੇ ਮੈਂ ਵੀ ਸਾਹਮਣੇ ਉਹਦੇ ਬੈਠਾ ਮਹਾਰਾਜ, ਕਦੋਂ ਮੈਂ ਆਖੀ ਗੱਲ
ਆ ਲਓ ਆ ਲਓ ਬਾਬਾ
ਆ ਲੈ,
ਇਹ ਸੁਣਾਈਏ ਤੈਨੂੰ।
ਆ ਲਓ
ਉਹ ਚੱਲ ਜੇ ਆਖੀ ਵੇ ਤਾਂ ਮਾਫੀ।
ਆ ਲੈ।
ਮਹਾਰਾਜ, ਮਾਫੀ ਤੇ ਮੇਰੀ, ਮੈਂ ਮਾਫੀ ਦੱਸੋ।
ਨਹੀਂ ਨਹੀਂ ਜੀ ਨਹੀਂ ਦੇਨੇ ਮਾਫੀ, ਇਹ ਮਾਫੀ ਥੋੜੀ ਨਹੀਂ ਦੇ ਦੇਣੀ ਆਪਾਂ,
ਆ ਸੁਣ।
ਹਾਂ
ਮਾਫੀ ਐਵੇਂ ਨਜਾਇਜ਼ ਵਾਧੂ ਆ। ਹਾਂ
ਜਿਹੜਾ ਵਾਹਿਗੁਰੂ ਬੰਦਾ ਵਾ ਮਰਦਾ ਉੱਠਦੀ ਮਾਤਾ ਪਿਤਾ ਦੇ ਨਾਲ ਹੀ ਗੱਲ ਚੱਲਣ ਦੀ ਮਹਾਰਾਜ।
ਤੇ ਸੁਣ ਲਓ।
ਮਾਤਾ ਸਾਹਿਬ ਕੌਰ ਕਿਨੇ
ਸੁਣ ਸੁਣ ਸੁਣ
ਮਾ-
ਗੱਲ ਸੁਣ।
ਤੂੰ ਬੋਲ।
ਬਾਬਾ ਤੂੰ ਨਹੀਂ ਬੋਲਣਾ, ਸ਼ਾਂਤ ਰਹਿ, ਕੋਈ ਨਹੀਂ।
ਅੱਛਾ ਜੀ।
ਆ ਗਈ ਆ।
ਆਹ ਤੇ ਮੈਂ ਉਹ ਗੱਲ ਮੈਂ ਆਖੀ ਮਹਾਰਾਜ, ਹੋਰ ਨਹੀਂ ਗੱਲ ਟਕਸਾਲ ਤੇ ਇਹੋ ਹੀ ਮੈਂ ਗੱਲ ਆਖੀ ਮਹਾਰਾਜ।
ਸੁਣਿਆ ਅਗਲੀ, ਸੁਣ ਲੈਣ ਤੋਂ ਅਗਲੀ। ਜਾ ਓਏ, ਇੱਧਰ ਸੁਣ।
ਜੀ ਮਹਾਰਾਜ।
ਆ ਜਿਹੜੀ ਇਹ ਟਕਸਾਲ ਦੀ ਗੱਲ ਤਾਂ ਲੱਗੀ ਪਤਾ, ਇਹ ਮੁਕਰਦਾ ਹੀ ਕਹਿਤਾ।
ਹਾਂਜੀ।
ਆਹ ਕੱਢ ਸਾਹਿਬ ਵਾਲੀ, ਇਹਨੂੰ ਸੁਣਾ ਦਈਏ। ਤੂੰ ਕਿਸੇ ਭੁਲੇਖੇ 'ਚ ਆ ਨਾ ਜੇ ਤੇ ਉਹ ਭੁਲੇਖਾ ਇੱਥੋਂ ਬੰਦਿਆਂ ਨੂੰ ਕੱਢ ਦੇ।
ਨਹੀਂ ਮਹਾਰਾਜ, ਅਸੀਂ ਕੋਈ ਭੁਲੇਖੇ 'ਚ ਨਹੀਂ ਗਏ ਮਹਾਰਾਜ, ਅਸੀਂ ਸ਼ਬਦ ਨੂੰ ਜਪਣ ਡਏ ਆ।
ਆਪਣੀ ਕਿਰਤ ਕਰ, ਬਾਣੀ ਪੜ੍ਹ, ਕੋਈ ਮਾੜੀ ਗੱਲ ਨਹੀਂ ਆ।
ਅਸੀਂ ਮਹਾਰਾਜ
ਨਾ ਕਿਉਂ ਮੰਗਦੇ ਮਾਫੀ?
ਨਹੀਂ ਬਾਬਾ ਜੀ,
ਕਿਉਂ ਮੰਗੇ?
ਨਹੀਂ,
ਮੈਂ ਜਾਣਦਾ ਇਹਨੂੰ ਬਾਬਾ
ਕਿਹੜੀ ਗੱਲੋਂ
ਜਿਹੜੀ ਗੱਲ ਆ ਬਾਬਾ ਜੀ ਆਖਣ
ਚੰਗੀ ਚੰਗੀ ਤਰ੍ਹਾਂ।
ਮੰਗੇ ਤੂੰ?
ਤੇ ਜਿਹੜੀ ਤੂੰ ਚੁੱਪ ਕਰ ਆਖਿਓ ਮਾਫੀ।
ਬ- ਬਾਬਾ ਜੀ, ਮੈਂ ਇਹਨੂੰ ਚੰਗੀ ਤਰ੍ਹਾਂ ਜਾਣਦਾ।
ਤੂੰ ਤੂੰ ਜੋ ਇਹ ਕਹਿੰਦਾ
ਤੁਸੀਂ ਬਾਬਾ ਜੀ
ਪੁੱਛਣ ਦਾ ਦਾਦਾ ਮੈਂ ਤਾਂ ਦੱਸ
ਉਹ ਸਹੀ ਆ?
ਨਹੀਂ, ਬਿਲਕੁਲ ਗਲਤ,
ਰਿਹਾ।
ਫਿਰ ਤੂੰ ਮਸਤ ਰਹਿ, ਤੂੰ ਨਹੀਂ ਮਾਫੀ ਮੰਗਣੀ।
ਬਿਲਕੁਲ ਗਲਤ।
ਤੂੰ ਕਿਉਂ ਮੰਗੇ ਮਾਫੀ? ਤੇਰਾ ਕੀ ਮਤਲਬ ਮਾਫੀ ਮੰਗਣ
ਬਾਬੇ, ਤੁਹਾਨੂੰ ਗੱਲ
ਇਹਦਾ
ਦਾ?
ਦਾ ਨਹੀਂ ਨਾ ਪਤਾ ਮਸਤ।
ਮੈਨੂੰ
ਸਿੰਘ, ਮੇਰੀ ਗੱਲ ਸੁਣ, ਤੇਰਾ ਮਤਲਬ ਨਹੀਂ ਬੰਦਾ ਮਾਫੀ। ਪੁੱਤ, ਮੇਰੀ ਗੱਲ ਸੁਣ, ਮੇਰਾ ਭਰਾ ਵਾ
ਨਹੀਂ ਬਾਬਾ ਜੀ, ਮੈਂ ਮੈਂ ਤੇ ਵੇਖੋ ਤੁਹਾਡੇ।
ਗੁਪਤ ਹੋ ਜਾਓ ਤੁਸੀਂ, ਗੁਪਤ ਹੋ ਜਾਓ।
ਤੂੰ, ਗੁਰਸਿੱਖ ਭਰਾ ਵਾ ਤੂੰ, ਕਿਉਂ ਮੰਗੇ ਮਾਫੀ? ਤੂੰ ਗਲਤੀ ਕੀਤੀ ਤੇ ਤੂੰ ਕਿਉਂ ਮੰਗੇ ਮਾਫੀ?
ਨਹੀਂ ਜੀ, ਮੈਂ ਤੇ ਠੀਕ ਹੈ ਜੀ,
ਨਾ ਮਸਤ ਬਿਲਕੁਲ ਨਹੀਂ। ਜੋ ਤੇ ਜੇ ਤਾਂ ਤੂੰ ਕਹਿੰਦਾ ਵਾ ਕਿ ਜੋ ਇਹ ਕਹਿਣ ਡਿਆ ਉਹ ਸਹੀ ਆ, ਗਲਤ ਆ ਨਾ, ਤੇ ਫਿਰ ਦੱਸ ਇਹਦੀ ਕੀ ਸਜ਼ਾ ਹੋਣੀ ਚਾਹੀਦੀ ਆ?
ਬਿਲਕੁਲ ਗਲਤ ਆ ਜੀ, ਬਿਲਕੁਲ ਗਲਤ ਆ, ਬਿਲਕੁਲ ਗਲਤ ਆ, ਸਰਾਸਰ ਗਲਤ ਆ।
ਤੂੰ ਦੱਸ ਦੇ ਕੀ ਸਜ਼ਾ ਦਈਏ
ਮਹਾਰਾਜ, ਅਸੀਂ ਤਾਂ ਕੋਈ ਅਸੀਂ ਤੁਹਾਨੂੰ ਕੀ
ਬਾਬਾ,
ਇਹਨੂੰ।
ਆਖਿਆ, ਕੋਈ ਆਖਿਆ ਅਸੀਂ
ਉਹਨੂੰ ਤਾਂ ਮੈਂ ਇਹੋ ਗੱਲ ਕਹਿਣ ਡਿਆ ਵੀ ਤੂੰ ਸੰਗਤ ਰੱਬ ਰੂਪ ਤੇਰੇ ਘਰੇ ਆ, ਤੂੰ ਮਾਫੀ ਮੰਗ
ਚਲੋ ਕੋਈ ਨਹੀਂ,
ਨਹੀਂ, ਅਸੀਂ ਰੂਪ ਰੱਬ ਦਾ ਰੂਪ ਹੀ ਸਮਝ ਰਹੇ ਮਹਾਰਾਜ।
ਲਾ ਤੇ ਮਾਫੀ ਮੰਗ ਲਾ, ਤੇ ਤੋਂ ਗਲਤੀ ਹੋਈ ਆ, ਗੁਨਾਹ ਕੀਤਾ ਤੂੰ।
ਤੇ ਮਾਫੀ ਨਾ ਮੰਗੀ ਪਹਿਲਾਂ ਮੇਰੇ ਮਹਾਰਾਜ, ਮੇਰੇ ਮਹਾਰਾਜ ਪੰਕਤੀ ਬਾਣੀ ਪੜ੍ਹਦੇ ਨਹੀਂ ਤੇ ਅਸੀਂ ਸ਼ਬਦ ਦੇ ਨਾਲ ਚੱਲਣ ਦੇ ਮਹਾਰਾਜ, ਬਾਣੀ ਨਹੀਂ ਅਸੀਂ ਪੜ੍ਹਦੇ, ਨਾ ਹੀ ਪੜ੍ਹੇ ਹੀ ਆ
ਹੈਲੋ, ਉਹ ਆ ਜਿਹੜੀਆਂ ਤੂੰ ਗੱਲਾਂ ਕਰਦਾ ਨਾ, ਕਦੀ ਆਉਣ ਨੂੰ ਕਦੀ ਐ ਨੂੰ, ਮੈਂ ਬਾਣੀ ਪੜ੍ਹਦਾ, ਮੈਂ ਪੜ੍ਹਦਾ ਨਹੀਂ, ਫਿਰ ਤੂੰ ਗੁਰਬਾਣੀ ਦੇ ਕਿਹੜੇ?
ਮਹਾਰਾਜ। ਅਸੀਂ ਨਹੀਂ ਪੜ੍ਹਦੇ, ਨਾ ਹੀ ਸਾਨੂੰ ਪੜ੍ਹਨੀ, ਅਸੀਂ ਪੜ੍ਹੇ ਨਹੀਂ ਗਏ
ਹਾਂ, ਇਹੀ ਨਹੀਂ ਚਾਹੁੰਦੇ ਵੀ ਕੋਈ ਬੰਦਾ ਵੇਖ ਕੇ ਸਾਨੂੰ ਇਹ ਗੱਲ ਕਹੇ ਵੀ ਬਾਣੇ ਵਾਲਾ ਬਾਣੇ ਵਾਲੇ ਦੇ ਚਪੇੜਾਂ ਮਾਰਨ ਡਏ ਆ।
ਨਾ ਬਾਬਾ ਜੀ, ਨਾ ਨਾ, ਇੱਥੇ ਨਾ ਕੰਮ ਕਰਿਓ, ਇਹ ਨਾ ਥਾਣੇ ਨਾ ਇਹ ਕੰਮ ਕਰਿਓ।
ਸਮਝ ਆਉਂਦੀ ਗੱਲ? ਸਮਝ ਆਉਂਦੀ ਗੱਲ ਤੈਨੂੰ? ਛਿੱਤਰ ਤੈਨੂੰ ਉੱਥੇ ਵੀ ਫੇਰ ਸਕਦਾ ਹਾਂ ਮੈਂ, ਪਰ ਸਾਨੂੰ ਸ਼ਰਮ ਆਉਂਦੀ ਇਹਨਾਂ ਦਾੜੀਆਂ ਦੀ, ਜਿਹੜੀਆਂ ਤੁਹਾਨੂੰ ਨਹੀਂ ਸ਼ਰਮ ਆਉਂਦੀ। ਭੋਰਾ ਦਿਮਾਗ ਲਾ ਵੀ ਤੂੰ ਇਹ ਗੱਲ ਕਹਿਣ ਡਿਆ ਮੈਂ ਗੁਰੂ ਗੋਬਿੰਦ ਸਿੰਘ ਆ, ਮੋਨੇ ਘੋਨੇ ਤੇਰੇ ਬੱਚੇ ਆ, ਤੂੰ ਕਹਿਣ ਡਿਆ ਉਹ ਸਾਹਿਬਜ਼ਾਦੇ ਵਰਗਾ ਰੂਪ ਆ, ਕਰਤੂਤ ਹੈ ਤੇਰੇ ਪੱਲੇ? ਕੋਈ ਮੈਂਟਲੀ ਅਪਸੈਟ ਤਾਂ ਨਹੀਂ ਹੈਗਾ ਤੂੰ? ਪਾਗਲ ਨਹੀਂ ਨਾ, ਸਿਆਣਾ ਵਾ ਨਾ, ਕਾਰੋਬਾਰ ਕਰਨ ਡਿਆ ਆਪਣਾ।
ਨਹੀਂ ਮਹਾਰਾਜ, ਮਿਹਨਤ ਕਰਨੇ ਮਹਾਰਾਜ।
ਸ਼ੁਕਰ ਤੂੰ ਇਹ ਕਰ ਵੀ ਤੈਨੂੰ ਉੱਥੇ ਡਾਂਗ ਨਹੀਂ ਫੇਰੀ।
ਮੁੰਡਿਆ, ਤੂੰ ਬਾਹਰ ਜਾਈਂ, ਤੂੰ ਬਾਹਰ ਜਾਈਂ।
ਬਾਬਾ, ਤੁਸੀਂ ਬਾਹਰ ਚਲੋ ਮਾਰੇ ਭਾਜੀ,
ਜਾਇਓ ਭਾਈ, ਬਾਹਰ ਜਾਇਓ ਤੁਸੀਂ ਮੁੰਡੇ।
ਆ ਸਮਝ ਨੂੰ
ਚੱਲ ਤੁਸੀਂ ਬਾਹਰ ਚਲੋ, ਚੱਲ ਤੂੰ ਬਾਹਰ ਮਾਫੀ ਦੇ ਦਿਓ।
ਹੈ ਨਹੀਂ, ਮੇਰੇ ਤੋਂ ਮਾਫੀ ਮੰਗਣ ਦੇ ਨਹੀਂ ਗੱਲ, ਗੱਲ ਤੂੰ ਗੁਰੂ ਤੋਂ ਮੰਗ ਤੇ ਗੁਰੂ ਤੋਂ ਮੰਗ ਕੇ ਇਹ ਪ੍ਰਣ ਕਰ ਵੀ ਤੂੰ ਇਹ ਨਹੀਂ ਕਰੇਗਾ।
ਬਾਹਰ ਚਲੋ, ਕੈਮਰੇ ਚੱਲਣ ਦੇ ਬਾਹਰ। ਗੁਰੂ ਤੋਂ ਮਹਾਰਾਜ ਨਹੀਂ ਕਰਦੇ ਮਹਾਰਾਜ,
ਤੇਰੇ ਕੋਲ, ਮੇਰੇ ਕੋਲ ਅੱਧੇ ਘੰਟੇ ਤੇਰੀ ਵੀਡੀਓ ਆ, ਅੱਧੇ ਘੰਟੇ ਦੀ ਵੀਡੀਓ, ਤੇ ਸ਼ੁਕਰ ਇਹ ਕਰ ਵੀ ਉਹ ਕਿਸੇ ਹੋਰ ਸਿੰਘ ਦੇ ਹੱਥ ਲੱਗ ਜੇ ਨਾ ਕਿਤੇ।
ਨਹੀਂ ਕਰਦੇ ਮਹਾਰਾਜ।
ਮੈਂ ਤਾਂ ਸ਼ਾਇਦ ਬਹੁਤਾ ਗਰਮ ਨਹੀਂ, ਠੰਡਾ ਜਿਹਾ ਬੰਦਾ ਹੋਊਗਾ। ਤੈਨੂੰ ਪਹਿਲਾਂ ਵਾਲਾ ਲਟਾਉਣਾ ਸੀ ਰੀਹ ਨਾਲ, ਤੇ ਫੇਰ ਤੈਨੂੰ ਇੱਥੋਂ ਇਹਨਾਂ ਕੋਲ ਲੈ ਕੇ ਆਉਣਾ ਤੇ ਇਹਨਾਂ ਕੋਲ ਆਉਣਾ ਪਰਚਾ।
ਤੁਹਾਨੂੰ ਪਤਾ ਨਾ ਇਹ ਪਰਚਾ ਹੋ ਜੇ ਤੇ ਮੁੜ ਕੇ
ਚਲੋ ਮਹਾਰਾਜ, ਗਲਤੀ ਹੋ ਗਈ, ਮਾਫੀ ਦੇ ਦਿਓ ਸਾਨੂੰ, ਗਲਤੀ ਹੋ ਗਈ ਮਹਾਰਾਜ।
ਉਹ ਲੁਧਿਆਣੇ ਆਂਦਾ ਸੀ ਨਾ, ਪਤਾ ਨੀ ਕੀ ਆਂਦਾ, ਗੁਰੂ ਸਾਹਿਬ ਨੂੰ ਮਾੜਾ ਬੋਲਦਾ ਸੀ ਉਹ ਵੀ।
ਨਹੀਂ, ਅੱਜ ਤੋਂ ਬਾਅਦ ਨਹੀਂ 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 ਮਹਾਰਾਜ, ਬੋਲਦੇ ਮਹਾਰਾਜ, ਮਾਫ ਕਰੋ, ਅਸੀਂ ਰੱਬ ਤੋਂ
ਉਹ ਰੀਝ ਨਾਲ ਬੁਲਾਇਆ, ਉਹ ਆਪਣਾ ਹੀ ਸਿੰਘ ਸੀ।
ਆਹ
ਮਹਾਰਾਜ।
ਤੈਨੂੰ ਸਿਰਫ ਛਿੱਤਰ ਇਸ ਕਰਕੇ ਨਹੀਂ ਫਿਰਿਆ ਵੀ ਤੇਰਾ ਜਿਹੜਾ ਸਰੂਪ ਆ ਤੇ ਤੂੰ ਅੰਮ੍ਰਿਤ ਛਕਿਆ ਵਾ, ਸਿਰਫ ਇਸ ਕਰਕੇ।
ਗੁਰੂਆ, ਤੇ ਉਹਨਾਂ ਦੇ ਘਰੇ ਆਉਂਦੇ ਆ, ਕਿਹੜੇ ਕੰਮ ਤੇ ਆ।
ਤੇ ਤੇਰੀ ਜਗ੍ਹਾ ਕੋਈ ਹੋਰ ਹੁੰਦਾ, ਤੁਹਾਨੂੰ ਲੱਤਾਂ ਤੇ ਨਹੀਂ ਜਾਣਾ ਸੀ।
ਸੱਚ ਗੱਲ ਹੀ ਏ,
ਬਹਿ ਕੇ ਗੱਲ ਸੁਣੀ।
ਤੇ ਤੂੰ ਤੁਰ ਕੇ ਨਹੀਂ ਹੋਣਾ।
ਠੀਕ ਹੈ ਮਹਾਰਾਜ, ਮਾਫੀ ਦੇ ਦਿਓ ਸਾਨੂੰ ਤੁਸੀਂ ਮਹਾਰਾਜ।
ਮਨਿੰਦਰ, ਗੱਲ ਸੁਣੀ।
ਕੀ ਕਰਾਂ?
ਤੂੰ ਆਪਣਾ ਨਹੀਂ ਆਪਣਾ ਮੈਨੂੰ
ਸ਼ਰਮ ਲਾਈ ਆ ਤੁਸੀਂ ਲੋਕਾਂ ਨੇ, ਮੌਕਾ ਨਹੀਂ ਮਿਲਣਾ ਤੈਨੂੰ।
ਸਤ ਮਹਾਰਾਜ,
ਅੱਜ ਤੋਂ ਬਾਅਦ ਜੇ ਤੂੰ ਇਹ ਕਦੇ ਸੋਚ ਵੀ ਲਿਆ ਨਾ ਗੁਰੂ ਸਾਹਿਬ ਦੇ ਵੀ ਮੈਂ ਗੁਰੂ ਸਾਹਿਬ ਦੇ ਬਰੋਬਰ ਆ, ਤੇ ਤੂੰ ਉਹ
ਸਤ ਮਹਾਰਾਜ, ਸਤ ਮਹਾਰਾਜ,
ਮੈਂ ਕੁਝ ਵੀ ਨਹੀਂ ਚੁੱਕਿਆ ਕੁਝ ਵੀ ਨਹੀਂ ਚੁੱਕਿਆ, ਤੈਨੂੰ ਮੈਂ
ਭੁਲੇਖਾ ਮੇਰਾ ਪੁੱਤ ਆਪਣੇ ਦਿਮਾਗ ਚੋਂ ਕੱਢ ਦੀ।
ਸਤ ਮਹਾਰਾਜ,
ਦਿੱਲੀ ਆਣ ਕੇ ਮੈਂ ਕਹੂੰਗਾ।
ਸਿਰਫ ਅੱਜ ਉਹ ਸਿੰਘ ਦੇ ਕਰਕੇ ਵੀ ਨਹੀਂ ਜੀ ਕੋਈ ਗੱਲ ਨਹੀਂ, ਇੱਕ ਵਾਰੀ ਸਮਝਾ ਲਓ ਪਿਆਰ ਨਾਲ, ਤਾਂ ਤੈਨੂੰ ਕੁਛ ਅਸੀਂ ਕਿਹਾ ਨਹੀਂ।
ਸਤ ਮਹਾਰਾਜ, ਸਤ ਮਹਾਰਾਜ, ਸਤ ਮਹਾਰਾਜ,
ਦੂਜੀ ਵਾਰ ਨਹੀਂ ਮੌਕਾ ਮਿਲਣਾ ਸੋਹਣਿਆ, ਦੂਜੀ ਵਾਰ ਮੁੜ ਕੇ ਥਾਣੇ ਆਈ ਨਹੀਂ ਜਾਣਾ, ਥਾਣੇ ਤੂੰ ਜਾਏਗਾ ਸਾਡੇ ਤੇ, ਠੀਕ ਆ?
ਸਤ ਮਹਾਰਾਜ, ਸਤ ਸਤ ਮਹਾਰਾਜ, ਸਤ
ਇਹ ਤੈਨੂੰ ਦੱਸਦਾ ਹੀ।
ਉਹ ਕਹਿੰਦਾ ਜਾਊਗਾ।
ਹਾਂ, ਪਹਿਲਾਂ ਨਹੀਂ ਤੁਹਾਨੂੰ ਪਤਾ, ਪਹਿਲਾਂ ਵੀ ਬਹੁਤ ਰੂਪ ਬੰਦੇ ਸਾਡੇ ਪੰਥ ਦੇ ਵਿੱਚ ਇਦਾਂ ਦੇ ਹੈਗੇ ਨੇ ਚਵਲ ਕਿਸਮ ਦੇ, ਜਿਹੜੇ ਇਦਾਂ ਦੇ ਕੰਮ ਕਰਦੇ ਰਹਿੰਦੇ ਨੇ।
ਸਤ ਮਹਾਰਾਜ।
ਸ਼ਾਇਦ ਇਹ ਉੱਥੇ ਡੇਰਾ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗਿਆ ਹੋਇਆ, ਭੋਲੇ ਭਾਲੇ ਲੋਕ ਨੇ ਜਿਹੜੇ ਭਟਕੇ ਹੋਏ ਨੇ, ਗੁਰੂ ਤੋਂ ਦੂਰ ਨੇ, ਉਹ ਇਹੋ ਜਿਹੇ ਮਗਰ ਲੱਗ ਜਾਂਦੇ ਆ ਤੇ ਇਹਨਾਂ ਨੂੰ ਬਾਅਦ ਚ ਬਾਬੇ ਬਣਾ ਦਿੰਦੇ ਆ। ਸੋ ਅੱਜ ਇਹਨੂੰ ਇੱਥੇ ਸਮਝਾ ਕੇ ਲਿਖਤ ਕਰਾ ਲਈ ਆ ਤੇ ਇਹਦੇ ਕੋਲ ਮਾਫੀਨਾਮਾ ਲਿਖਾਇਆ। ਜੇਕਰ ਇਹ ਦੁਬਾਰਾ ਨਹੀਂ ਟਲਦਾ ਫਿਰ ਮਹਾਰਾਜ ਕਿਰਪਾ ਕਰਨ ਵੀ ਸੇਵਾ ਲੈਣਗੇ ਚੜ੍ਹਦੀ ਕਲਾ ਦੇ ਨਾਲ ਤੇ ਇਹਨੂੰ ਨੱਥ ਜਿਹੜੀ ਉਹ ਪਾਈ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।